ਜੋ ਪੰਜਾਬ ਲਈ ਤੁਸੀਂ ਲੜ ਰਹੇ ਹੋ, ਬਹੁਤ ਹੀ ਵੱਡਾ ਇਹ ਕਦਮ ਆ। ਆਪਣੇ ਭਵਿੱਖ ਲਈ ਲੜਨਾ, ਆਪਣੇ ਬੱਚਿਆਂ ਦੇ ਵਿੱਦਿਅਕ ਅਦਾਰਿਆਂ ਨੂੰ ਬਚਾਉਣਾ। ਇਕੱਠੇ ਹੋਏ ਸਾਰੀ ਸੰਗਤ ਨੂੰ ਸਭ ਤੋਂ ਪਹਿਲਾਂ ਗੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਜਦੋਂ ਯੂਨੀਵਰਸਿਟੀ ਤੋਂ ਸਾਡੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਨੂੰ ਕੋਈ ਵੀ ਸੁਨੇਹਾ ਆਇਆ, ਸਾਡੀ ਕੋਸ਼ਿਸ਼ ਰਹੀ ਆ ਕਿ ਅਸੀਂ ਪੂਰੀ ਤਨਦੇਹੀ ਨਾਲ ਇਸ ਮੋਰਚੇ ਦਾ ਸਮਰਥਨ ਕਰੀਏ। ਪਿਛਲੇ ਦਿਨੀ ਵੀ ਜਦੋਂ ਆਪਣੀ ਛੱਬੀ ਤਰੀਕ ਦੀ ਕਾਲ ਸੀ, ਸੌਰੀ ਦਸ ਤਰੀਕ ਦੀ ਕਾਲ ਸੀ, ਉਦੋਂ ਵੀ ਅਸੀਂ ਆਪਣੇ ਬੈਰੀਕੇਡ ਤੋੜ ਕੇ ਆਏ ਆ। ਅਸੀਂ ਅਜੇ ਵੀ ਹੋਰ ਚਾਹੁੰਦੇ ਹਾਂ, ਜੇ ਕੋਈ ਯੂਨੀਵਰਸਿਟੀ ਦਾ ਪ੍ਰਸ਼ਾਸਨ ਜਾਂ ਕੋਈ ਚੰਡੀਗੜ੍ਹ ਦਾ ਪ੍ਰਸ਼ਾਸਨ, ਬੀਜੇਪੀ ਆ, ਜੇ ਕੋਈ ਹੋਰ ਤਾਕਤ ਦੇਖਣਾ ਚਾਹੁੰਦੀ ਆ, ਅਸੀਂ ਵੀ ਤਾਕਤ ਆਪਣੀ ਦਿਖਾਉਣਾ ਚਾਹੁੰਦੇ ਹਾਂ ਹੋਰ ਵੱਡੇ ਰੂਪ ਦੇ ਵਿੱਚ। ਉਸ ਦੇ ਲਈ ਸਾਡੀ ਜਥੇਬੰਦੀ ਦੀ ਪੂਰੀ ਤਿਆਰੀ ਆ। ਜਦੋਂ ਵੀ ਸਾਨੂੰ ਕੋਈ ਹੋਰ ਵੱਡੀ ਕਾਲ ਆਊਗੀ, ਅਸੀਂ ਦੂਣੇ ਤਕੜੇ ਹੋ ਕੇ ਇਸ ਵਿਦਿਆਰਥੀਆਂ ਦਾ ਸਮਰਥਨ ਕਰਾਂਗੇ। ਜਦੋਂ ਤੱਕ ਇਹਨਾਂ ਦੀਆਂ ਮੰਗਾਂ ਨੇ ਜਿਹੜੀਆਂ ਇਨ ਬਿਨ ਲਾਗੂ ਨਹੀਂ ਹੁੰਦੀਆਂ, ਉਦੋਂ ਤੱਕ ਅਸੀਂ ਹਰ ਪ੍ਰੋਗਰਾਮ ਦੇ ਵਿੱਚ ਵੱਡੇ ਪੱਧਰ ਤੇ ਸ਼ਮੂਲੀਅਤ ਕਰਾਂਗੇ। ਤੇ ਅਸੀਂ ਵਧਾਈ ਦਾ ਇਹ ਪਾਤਰ ਮੰਨਾਂਗੇ ਉਹਨਾਂ ਸਾਰੇ ਇੱਥੇ ਜ਼ਿੰਮੇਵਾਰ ਵਿਦਿਆਰਥੀਆਂ ਨੂੰ, ਜਿਨ੍ਹਾਂ ਨੇ ਬਹੁਤ ਹੀ ਜ਼ਿਆਦਾ ਜਾਬਤੇ ਦੇ ਵਿੱਚ ਬਿਨਾਂ ਕਿਸੇ ਕੁਝ, ਜੋ ਮੈਂ ਪਿਛਲੀ ਮੀਟਿੰਗ ਦੇ ਵਿੱਚ ਆ ਕੇ ਦੇਖਿਆ ਸੀ, ਕੁਝ ਲੋਕ ਇਹਨਾਂ ਤੇ ਦਬਾਅ ਬਣਾਉਂਦੇ ਨੇ, ਉਹਨਾਂ ਦਾ ਦਬਾਅ ਤੁਸੀਂ ਮਹਿਸੂਸ ਨਹੀਂ ਕੀਤਾ। ਆਪਣੀ ਮਰਜ਼ੀ ਦੇ ਅਨੁਸਾਰ ਜਿਹੜੇ ਫੈਸਲੇ ਲੈ ਰਹੇ ਹੋ, ਉਹ ਬਹੁਤ ਵਧੀਆ ਕਰ ਸਾਡੀ ਲੋ ਸਾਡੀ ਜਥੇਬੰਦੀ ਦੀ ਵੀ ਇਹੋ ਸਮਝ ਬਣੀ ਆ ਤੁਹਾਡੇ ਦੇ ਨਾਲ ਵੀ ਇੱਥੋਂ ਜਿਹੜੀਆਂ ਵਿਦਿਆਰਥੀ ਜਥੇਬੰਦੀਆਂ ਨੇ ਇਸ ਯੂਨੀਵਰਸਿਟੀ ਦੇ ਵਿੱਚ ਪੜ੍ਹਦੀਆਂ ਨੇ, ਉਹੀ ਵਿਦਿਆਰਥੀ ਜਥੇਬੰਦੀਆਂ ਇਸ ਨੂੰ ਲੀਡ ਕਰਨ। ਕੋਈ ਬਾਹਰੀ ਤੁਸੀਂ ਲੋਕਾਂ ਨੂੰ ਇੱਥੇ ਵਿੱਚ ਸ਼ਮੂਲੀਅਤ ਨਾ ਕਰਾਓ ਤੇ ਬਾਹਰੀ ਸਾਡਾ ਵੀ ਸਮਰਥਨ ਹੈਗਾ, ਹੋਰ ਵੀ ਸਮਰਥਨ ਦੇਣ, ਤਾਂ ਜੋ ਬਿਨਾਂ ਕਿਸੇ ਸ਼ਰਤ ਤੋਂ ਅਸੀਂ ਤੁਹਾਡੀ ਪੂਰਨ ਹਮਾਇਤ ਕਰਦੇ ਹਾਂ। ਜੋ ਪੰਜਾਬ ਲਈ ਤੁਸੀਂ ਲੜ ਰਹੇ ਹੋ, ਬਹੁਤ ਹੀ ਵੱਡਾ ਇਹ ਕਦਮ ਆ। ਆਪਣੇ ਭਵਿੱਖ ਲਈ ਲੜਨਾ, ਆਪਣੇ ਬੱਚਿਆਂ ਦੇ ਵਿੱਦਿਅਕ ਅਦਾਰਿਆਂ ਨੂੰ ਬਚਾਉਣਾ। ਇਕੱਠੇ ਹੋਏ ਸਾਰੀ ਸੰਗਤ ਨੂੰ ਸਭ ਤੋਂ ਪਹਿਲਾਂ ਗੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਜਦੋਂ ਯੂਨੀਵਰਸਿਟੀ ਤੋਂ ਸਾਡੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਨੂੰ ਕੋਈ ਵੀ ਸੁਨੇਹਾ ਆਇਆ, ਸਾਡੀ ਕੋਸ਼ਿਸ਼ ਰਹੀ ਆ ਕਿ ਅਸੀਂ ਪੂਰੀ ਤਨਦੇਹੀ ਨਾਲ ਇਸ ਮੋਰਚੇ ਦਾ ਸਮਰਥਨ ਕਰੀਏ। ਪਿਛਲੇ ਦਿਨੀ ਵੀ ਜਦੋਂ ਆਪਣੀ ਛੱਬੀ ਤਰੀਕ ਦੀ ਕਾਲ ਸੀ, ਸੌਰੀ ਦਸ ਤਰੀਕ ਦੀ ਕਾਲ ਸੀ, ਉਦੋਂ ਵੀ ਅਸੀਂ ਆਪਣੇ ਬੈਰੀਕੇਡ ਤੋੜ ਕੇ ਆਏ ਆ। ਅਸੀਂ ਅਜੇ ਵੀ ਹੋਰ ਚਾਹੁੰਦੇ ਹਾਂ, ਜੇ ਕੋਈ ਯੂਨੀਵਰਸਿਟੀ ਦਾ ਪ੍ਰਸ਼ਾਸਨ ਜਾਂ ਕੋਈ ਚੰਡੀਗੜ੍ਹ ਦਾ ਪ੍ਰਸ਼ਾਸਨ, ਬੀਜੇਪੀ ਆ, ਜੇ ਕੋਈ ਹੋਰ ਤਾਕਤ ਦੇਖਣਾ ਚਾਹੁੰਦੀ ਆ, ਅਸੀਂ ਵੀ ਤਾਕਤ ਆਪਣੀ ਦਿਖਾਉਣਾ ਚਾਹੁੰਦੇ ਹਾਂ ਹੋਰ ਵੱਡੇ ਰੂਪ ਦੇ ਵਿੱਚ। ਉਸ ਦੇ ਲਈ ਸਾਡੀ ਜਥੇਬੰਦੀ ਦੀ ਪੂਰੀ ਤਿਆਰੀ ਆ। ਜਦੋਂ ਵੀ ਸਾਨੂੰ ਕੋਈ ਹੋਰ ਵੱਡੀ ਕਾਲ ਆਊਗੀ, ਅਸੀਂ ਦੂਣੇ ਤਕੜੇ ਹੋ ਕੇ ਇਸ ਵਿਦਿਆਰਥੀਆਂ ਦਾ ਸਮਰਥਨ ਕਰਾਂਗੇ। ਜਦੋਂ ਤੱਕ ਇਹਨਾਂ ਦੀਆਂ ਮੰਗਾਂ ਨੇ ਜਿਹੜੀਆਂ ਇਨ ਬਿਨ ਲਾਗੂ ਨਹੀਂ ਹੁੰਦੀਆਂ, ਉਦੋਂ ਤੱਕ ਅਸੀਂ ਹਰ ਪ੍ਰੋਗਰਾਮ ਦੇ ਵਿੱਚ ਵੱਡੇ ਪੱਧਰ ਤੇ ਸ਼ਮੂਲੀਅਤ ਕਰਾਂਗੇ। ਤੇ ਅਸੀਂ ਵਧਾਈ ਦਾ ਇਹ ਪਾਤਰ ਮੰਨਾਂਗੇ ਉਹਨਾਂ ਸਾਰੇ ਇੱਥੇ ਜ਼ਿੰਮੇਵਾਰ ਵਿਦਿਆਰਥੀਆਂ ਨੂੰ, ਜਿਨ੍ਹਾਂ ਨੇ ਬਹੁਤ ਹੀ ਜ਼ਿਆਦਾ ਜਾਬਤੇ ਦੇ ਵਿੱਚ ਬਿਨਾਂ ਕਿਸੇ ਕੁਝ ਜੋ ਮੈਂ ਪਿਛਲੀ ਮੀਟਿੰਗ ਦੇ ਵਿੱਚ ਆ ਕੇ ਦੇਖਿਆ ਸੀ, ਕੁਝ ਲੋਕ ਇਹਨਾਂ ਤੇ ਦਬਾਅ ਬਣਾਉਂਦੇ ਨੇ, ਉਹਨਾਂ ਦਾ ਦਬਾਅ ਤੁਸੀਂ ਮਹਿਸੂਸ ਨਹੀਂ ਕੀਤਾ। ਆਪਣੀ ਮਰਜ਼ੀ ਦੇ ਅਨੁਸਾਰ ਜਿਹੜੇ ਫੈਸਲੇ ਲੈ ਰਹੇ ਹੋ, ਉਹ ਬਹੁਤ ਵਧੀਆ ਕਰ ਸਾਡੀ ਲੋ ਸਾਡੀ ਜਥੇਬੰਦੀ ਦੀ ਵੀ ਇਹੋ ਸਮਝ ਬਣੀ ਆ ਤੁਹਾਡੇ ਦੇ ਨਾਲ ਵੀ ਇੱਥੋਂ ਜਿਹੜੀਆਂ ਵਿਦਿਆਰਥੀ ਜਥੇਬੰਦੀਆਂ ਨੇ ਇਸ ਯੂਨੀਵਰਸਿਟੀ ਦੇ ਵਿੱਚ ਪੜ੍ਹਦੀਆਂ ਨੇ, ਉਹੀ ਵਿਦਿਆਰਥੀ ਜਥੇਬੰਦੀਆਂ ਇਸ ਨੂੰ ਲੀਡ ਕਰਨ। ਕੋਈ ਬਾਹਰੀ ਤੁਸੀਂ ਲੋਕਾਂ ਨੂੰ ਇੱਥੇ ਵਿੱਚ ਸ਼ਮੂਲੀਅਤ ਨਾ ਕਰਾਓ ਤੇ ਬਾਹਰੀ ਸਾਡਾ ਵੀ ਸਮਰਥਨ ਹੈਗਾ, ਹੋਰ ਵੀ ਸਮਰਥਨ ਦੇਣ, ਤਾਂ ਜੋ ਬਿਨਾਂ ਕਿਸੇ ਸ਼ਰਤ ਤੋਂ ਅਸੀਂ ਤੁਹਾਡੀ ਪੂਰਨ ਹਮਾਇਤ ਕਰਦੇ ਹਾਂ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।